ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube Wale Farmer ਦੇਖ ਰਹੇ ਹੋ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ। ਇੱਕੀ, ਬਾਈ ਅਤੇ ਤੇਈ ਦਸੰਬਰ ਤਿੰਨ ਦਿਨਾਂ ਦੇ ਵਿੱਚ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਵੇਂ ਦੇ ਹਾਲਾਤ ਬਦਲਣਗੇ, ਧੁੰਦ ਦੀ ਕੀ ਅਪਡੇਟ ਹੈ, ਕੋਹਰੇ ਦੇ ਕੀ ਅਪਡੇਟ ਆਈ ਹੈ ਮੌਸਮ ਵਿਭਾਗ ਵੱਲੋਂ, ਅਤੇ ਇੱਕ ਜਿਹੜਾ ਮੀਂਹ ਦੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ ਤੇ ਉਹ ਕਿਹੜੇ ਇਲਾਕੇ ਵਿੱਚ ਮੀਂਹ ਹੋ ਸਕਦਾ ਹੈ, ਸਾਰੀ ਅਪਡੇਟ ਤੁਹਾਡੇ ਤੱਕ ਪਹੁੰਚਾਵਾਂਗੇ। ਤੇ ਕਿਸਾਨਾਂ ਨੂੰ ਆਪਣੀ ਫਸਲ ਦੇ ਪ੍ਰਤੀ ਕੀ ਕੀ ਥੋੜ੍ਹਾ ਬਹੁਤਾ ਪਰਹੇਜ਼ ਰੱਖਣਾ ਪਵੇਗਾ, ਸਾਰੀ ਅਪਡੇਟ ਤੁਹਾਨੂੰ ਇਸ ਵੀਡੀਓ ਵਿੱਚ ਮਿਲੇਗੀ। ਸਭ ਤੋਂ ਪਹਿਲਾਂ ਗੱਲ ਕਰਾਂਗੇ ਤਾਜ਼ਾ ਸੈਟਲਾਈਟ ਇਮੇਜ ਦੀ। ਇਮੇਜ ਤੋਂ ਫਿਲਹਾਲ ਕਲੀਅਰ ਹੋ ਰਿਹਾ ਹੈ ਕਿ ਪੰਜਾਬ ਦਾ ਮੌਸਮ ਕਲੀਅਰ ਹੈ, ਬੱਦਲਵਾਈ ਰਹਿਤ ਹੈ, ਕਿਉਂਕਿ ਪੰਜਾਬ ਦੇ ਵਿੱਚ ਸਾਨੂੰ ਜਿਹੜੀ ਦੁਬਾਰਾ ਤੋਂ ਥੋੜ੍ਹੀ ਬਹੁਤੀ ਪੂਰਬੀ ਹਵਾ ਅਤੇ ਥੋੜ੍ਹੀ ਬਹੁਤੀ ਪੱਛਮੀ ਹਵਾ ਮਿਕਸ ਰੂਪ ਦੇ ਵਿੱਚ ਚੱਲਦੀ ਦਿਖਾਈ ਦੇ ਰਹੀ ਹੈ, ਅਤੇ ਪੱਛਮੀ ਹਵਾ ਚੱਲਣ ਦੇ ਕਾਰਨ ਥੋੜ੍ਹਾ ਬਹੁਤਾ ਮੌਸਮ ਕਲੀਅਰ ਹੋ ਜਾਂਦਾ, ਠੰਡ ਵੀ ਹੋ ਜਾਂਦੀ ਹੈ, ਅਤੇ ਪੂਰਬ ਦੀ ਹਵਾ ਚੱਲਣ ਕਾਰਨ ਗਰਮੈਸ਼ ਵਾਲਾ ਮਾਹੌਲ ਬਣ ਜਾਂਦਾ ਹੈ ਅਤੇ ਧੁੰਦ ਦੇ ਹਾਲਾਤ ਬਣ ਜਾਂਦੇ ਨੇ, ਜੋ ਕਿ ਸਾਨੂੰ ਹੁਣ ਅਕਸਰ ਦੇਖਣ ਨੂੰ ਮਿਲ ਰਿਹਾ। ਬੇਸ਼ੱਕ ਦੁਪਹਿਰ ਸਮੇਂ ਚੰਗੀ ਧੁੱਪ ਲੱਗ ਰਹੀ ਹੈ, ਪਰ ਥੋੜ੍ਹੀ ਬਹੁਤੀ ਵਿਜ਼ੀਬਿਲਟੀ ਘੱਟ ਚੁੱਕੀ ਹੈ। ਧੁੰਦ ਦੇ ਹਾਲਾਤ ਹੁਣ ਇਸ ਟਾਈਮ ਪੂਰੇ ਪੰਜਾਬ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਹਲਕੇ ਦਰਮਿਆਨੇ ਬਣਨੇ ਸ਼ੁਰੂ ਹੋ ਚੁੱਕੇ ਨੇ। ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਤੁਹਾਡੇ ਇਲਾਕੇ ਵਿੱਚ ਧੁੰਦ ਦੇ ਹਾਲਾਤ ਕਿਵੇਂ ਦੇ ਨੇ। ਚੈਨਲ ਤੇ ਨਵੇਂ ਹੋ, YouTube Wale Farmer ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਅਜਿਹੀਆਂ ਜਾਣਕਾਰੀਆਂ ਮੌਸਮ ਦੇ ਸੰਬੰਧੀ ਤੁਹਾਨੂੰ ਮਿਲਦੀਆਂ ਰਹਿਣ। ਗੱਲ ਕਰਦੇ ਹਾਂ ਇੱਕੀ ਤਰੀਕ ਦੇ ਮੌਸਮ ਦੀ, ਤਾਂ ਸਾਨੂੰ ਮੌਸਮ ਫਿਲਹਾਲ ਕਲੀਅਰ ਦਿਖ ਰਿਹਾ ਹੈ। ਪੱਛਮ ਤੋਂ ਹਵਾ ਚੱਲੇਗੀ, ਜਿਸ ਦੇ ਨਾਲ ਮੌਸਮ ਦਿਨ ਦੇ ਵੇਲੇ ਖੁੱਲ੍ਹਦਾ ਹੋਇਆ ਦਿਖਾਈ ਦੇਵੇਗਾ ਅਤੇ ਜਿਹੜੇ ਤਾਪਮਾਨ ਨੇ ਉਹ ਹਲਕੇ ਦਰਮਿਆਨੇ ਘੱਟ ਜਾਣਗੇ। ਲਗਭਗ ਦਿਨ ਦੇ ਤਾਪਮਾਨ ਸਤਾਰਾਂ ਅਠਾਰਾਂ ਡਿਗਰੀ ਅਤੇ ਰਾਤ ਦੇ ਤਾਪਮਾਨ ਦੋ ਤਿੰਨ ਡਿਗਰੀ ਤੱਕ ਰਹਿ ਜਾਣਗੇ। ਕੋਹਰਾ ਥੋੜ੍ਹਾ ਬਹੁਤਾ ਪੈ ਸਕਦਾ ਹੈ, ਕਿਉਂਕਿ ਜਦੋਂ ਵੀ ਪੱਛਮ ਦੀ ਹਵਾ ਚੱਲਦੀ ਹੈ ਤਾਂ ਰਾਤ ਦੀ ਜਿਹੜੀ ਠੰਡ ਵੱਧਦੀ ਹੈ ਉਸ ਦੇ ਵਿੱਚ ਕੋਹਰੇ ਦੀ ਸੰਭਾਵਨਾ ਵੱਧ ਜਾਂਦੀ ਹੈ। ਧੁੰਦ ਦੇ ਵੀ ਹਾਲਾਤ ਥੋੜ੍ਹੇ ਬਹੁਤੇ ਵੱਧ ਜਾਂਦੇ ਨੇ, ਪਰ ਅਜਿਹਾ ਨਹੀਂ ਹੈ ਕਿ ਕਾਫੀ ਜ਼ਿਆਦਾ ਧੁੰਦ ਹੁੰਦੀ ਹੈ, ਪਰ ਹਾਂ ਥੋੜ੍ਹਾ ਜਿਹਾ ਚਾਂਸ ਹੁੰਦਾ ਹੈ ਕਿ ਧੁੰਦ ਨੋਰਮਲ ਨਾਲੋਂ ਥੋੜ੍ਹੀ ਜਿਹੀ ਵੱਧ ਸਕਦੀ ਹੈ। ਅਤੇ ਇਸੇ ਤਰੀਕੇ ਨਾਲ ਬਾਈ ਤਰੀਕ ਦਾ ਮੌਸਮ ਵੀ ਠੀਕ ਠਾਕ ਬਣੇ ਰਹਿਣ ਦੇ ਜ਼ਿਆਦਾਤਰ ਚਾਂਸ ਨੇ। ਕਿਸਾਨਾਂ ਨੂੰ ਕੋਈ ਜ਼ਿਆਦਾ ਘਬਰਾਉਣ ਦੀ ਲੋੜ ਨਹੀਂ ਹੈ, ਖਾਦ ਵਗੈਰਾ ਸਪਰੇਅ ਵਗੈਰਾ ਲਗਾਉਣੀ ਹੈ ਤਾਂ ਉਹ ਕਰ ਸਕਦੇ ਨੇ। ਪਰ ਗੱਲ ਕਰਦੇ ਹਾਂ ਖਾਸ ਤੌਰ 'ਤੇ ਤੇਈ ਤਰੀਕ ਦੀ। ਤੇਈ ਤਰੀਕ ਨੂੰ ਇੱਕ ਸਿਸਟਮ ਬਣਦਾ ਹੋਇਆ ਦਿਖਾਈ ਦੇ ਰਿਹਾ। ਤੁਹਾਨੂੰ ਅਗਰ ਥੋੜ੍ਹੀ ਬਹੁਤੀ ਜ਼ੂਮ ਆਊਟ ਕਰਕੇ ਦਿਖਾਵਾਂ ਫੋਟੋ, ਤਾਂ ਤੁਸੀਂ ਇਹ ਦੇਖ ਸਕਦੇ ਹੋ ਕਿ ਇਹ ਇਸ ਸਾਈਡ ਤੋਂ ਇੱਕ ਸਿਸਟਮ ਬਣ ਰਹੇ ਨੇ ਜਿਹੜੇ ਕਿ ਪੰਜਾਬ ਵੱਲ ਤੇਈ ਤਰੀਕ ਨੂੰ ਕੂਚ ਕਰਨਗੇ, ਪਰ ਇਹਨਾਂ ਦਾ ਜਿਹੜਾ ਬਹੁਤਾ ਅਸਰ ਹੋਵੇਗਾ ਪੰਜਾਬ ਦੇ ਦੱਖਣੀ ਅਤੇ ਪੱਛਮੀ ਸਰਹੱਦ, ਜਿਹੜੀ ਕਿ ਪਾਕਿਸਤਾਨ ਨੂੰ ਟੱਚ ਕਰਦੀ ਹੈ, ਫਾਜ਼ਿਲਕਾ, ਫਿਰੋਜ਼ਪੁਰ, ਤਰਨਤਾਰਨ ਹੋ ਗਿਆ, ਸ਼੍ਰੀ ਮੁਕਤਸਰ ਸਾਹਿਬ ਹੋ ਗਿਆ, ਅਨੰਦ ਅੰਮ੍ਰਿਤਸਰ ਹੋ ਗਿਆ। ਇਹ ਬੈਲਟ ਜਿਹੜੀ ਹੈ, ਇਹ ਲਗਾਤਾਰ ਇਸ ਬੈਲਟ ਦੇ ਵਿੱਚ ਸਾਨੂੰ ਤੇਈ ਤਰੀਕ ਸਵੇਰ ਤੋਂ ਕਿਣਮਣ ਕਣੀ ਦੀਆਂ ਖਬਰਾਂ ਆਉਂਦੀਆਂ ਦਿਖ ਸਕਦੀਆਂ ਨੇ। ਇਹਨਾਂ ਇਲਾਕੇ ਵਿੱਚ ਹਲਕਾ ਦਰਮਿਆਨਾ ਮੀਂਹ ਵੀ ਹੋ ਸਕਦਾ ਹੈ, ਜਿਸ ਦੇ ਨਾਲ ਉਮੀਦ ਕੀਤੀ ਜਾ ਸਕਦੀ ਹੈ ਕਿ ਇਹਨਾਂ ਇਲਾਕਿਆਂ ਵਿੱਚ ਸਾਨੂੰ ਥੋੜ੍ਹੇ ਬਹੁਤੇ ਚਾਂਸ ਜਿਹੜੇ ਮੀਂਹ ਦੇ ਨੇ ਉਹ ਦੇਖਣ ਨੂੰ ਮਿਲ ਸਕਦੇ ਨੇ। ਪਰ ਬਾਕੀ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਮੌਸਮ ਠੀਕ ਹੈ। ਠੰਡ ਵੱਧ ਸਕਦੀ ਹੈ ਤੇਈ ਤਰੀਕ ਤੋਂ, ਅਤੇ ਆਪਾਂ ਕਹਿ ਦਈਏ ਜਿਹਨੂੰ ਪਾਲਾ ਕਹਿੰਦੇ ਆ, ਪਾਲੇ ਦੀ ਉਮੀਦ ਹੋ ਸਕਦੀ ਹੈ।
ਤੇ ਉਸ ਦੇ ਨਾਲ ਨਾਲ ਕੋਹਰੇ ਦੀ ਸੰਭਾਵਨਾ ਵੀ ਪੰਜਾਬ ਦੇ ਵਿੱਚ ਤੇਈ ਤਰੀਕ ਦੇ ਨੇੜੇ ਤੇੜੇ ਬਣ ਸਕਦੀ ਹੈ, ਕਿਉਂਕਿ ਜਦੋਂ ਇਹ ਸਿਸਟਮ ਪੰਜਾਬ ਦੇ ਵਿੱਚ ਐਂਟਰ ਕਰੇਗਾ ਤਾਂ ਪੰਜਾਬ ਦੇ ਜਿਹੜੇ ਹਾਲਾਤ ਨੇ ਉਹ ਠੰਡ ਦੇ ਜ਼ਿਆਦਾ ਵੱਧ ਜਾਣਗੇ। ਮਤਲਬ ਆਪਾਂ ਉਮੀਦ ਕਰ ਸਕਦੇ ਹਾਂ ਕਿ ਇੱਕੀ, ਬਾਈ, ਤੇਈ ਤਰੀਕ ਤੋਂ ਬਾਅਦ ਠੰਡ ਦੇ ਹਾਲਾਤ ਜ਼ਿਆਦਾ ਵਧਣਗੇ। ਦਿਨ ਦੇ ਵੇਲੇ ਸ਼ੀਤ ਲਹਿਰ ਵਗੈਰੇ ਦੇ ਹਾਲਾਤ ਬਣ ਸਕਦੇ ਨੇ। ਤਾਪਮਾਨ ਪੰਦਰਾਂ ਡਿਗਰੀ ਤੋਂ ਥੱਲੇ ਆਉਣ ਦੇ ਪੰਜਾਬ ਦੇ ਚਾਂਸ ਬਣਦੇ ਦਿਖਾਈ ਦੇ ਰਹੇ ਨੇ। ਬਾਕੀ ਇਸ ਦੇ ਬਾਰੇ ਜੋ ਵੀ ਅਪਡੇਟ ਹੋਵੇਗੀ, ਤੁਹਾਡੇ ਤੱਕ ਚੈਨਲ ਦੇ ਉੱਪਰ ਵੀਡੀਓ ਸਭ ਤੋਂ ਪਹਿਲਾਂ ਸ਼ੇਅਰ ਕਰਾਂਗੇ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਚੈਨਲ YouTube Wale Farmer ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਮਿਲਦੀ ਰਹੇ। ਬਾਕੀ ਕੋਈ ਵੀ ਨਵੀਂ ਅਪਡੇਟ ਆਉਂਦੀ ਹੈ, ਸਭ ਤੋਂ ਪਹਿਲਾਂ ਤੁਹਾਨੂੰ ਸਾਡੇ ਚੈਨਲ ਤੇ ਮਿਲੇਗੀ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਧੰਨਵਾਦ ਜੀ।